ਅੱਜ ਤੋਂ ਦੋ ਮਹੀਨੇ ਪਹਿਲਾਂ ਅੰਮ੍ਰਿਤ ਦਰਸ਼ਨ ਕਲੋਨੀ ਪਟਿਆਲਾ ਦੇ ਰਹਿਣ ਵਾਲੇ ਅੰਕਿਤ ਨਾਮ ਦੇ ਨੌਜਵਾਨ ਨੂੰ ਪਟਿਆਲਾ ਦੀ ਦਾਰੂ ਕੁਟੀਆ ਦੇ ਹੀ ਰਹਿਣ ਵਾਲੇ ਚਾਰ ਪੰਜ ਨੌਜਵਾਨਾਂ ਵੱਲੋਂ ਬਹੁਤ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਗਿਆ ਸੀ, ਜਿਸ ਨਾਲ ਅੰਕਿਤ ਬੁਰੀ ਤਰ੍ਹਾਂ ਘਾਇਲ ਹੋ ਗਿਆ ਸੀ, ਜਿਸ ਨੂੰ ਪਰਿਵਾਰ ਦੇ ਮੈਂਬਰਾਂ ਦੇ ਵੱਲੋਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਦਾਖਲ ਕਰਵਾਇਆ ਗਿਆ, ਜਿਸ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਉਸ ਨੂੰ ਵੈਂਟੀਲੇਟਰ ਰੱਖਿਆ ਗਿਆ। ਪਰਿਵਾਰ ਦੇ ਮੈਂਬਰਾਂ ਵੱਲੋਂ ਕੁੱਟਮਾਰ ਕਰਨ ਵਾਲੇ ਵਿਅਕਤੀਆਂ ਦੀ ਦਰਖਾਸਤ ਦੋ ਨੰਬਰ ਡਿਵੀਜ਼ਨ ਦੇ ਵਿੱਚ ਦਿੱਤੀ ਗਈ ਸੀ ਅਤੇ ਐਫ I R ਵੀ ਦਰਜ ਹੋ ਗਈ ਹੈ, ਪਰ ਹਾਲੇ ਤੱਕ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਹੈ। ਹੁਣ ਪਰਿਵਾਰ ਨੇ ਇਨਸਾਫ ਦੀ ਮੰਗ ਦੇ ਲਈ ਪਟਿਆਲਾ ਦੇ ਐਸਐਸਪੀ ਦਫ਼ਤਰ ਵਿਖੇ ਪਹੁੰਚ ਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮੁੰਡੇ ਦੀ ਦਾਦੀ ਤੇ ਭੂਆ ਨੇ ਕਿਹਾ ਕਿ ਦੋ ਮਹੀਨੇ ਤੋਂ ਅਸੀਂ ਥਾਣੇ ਦੇ ਚੱਕਰ ਲਗਾ ਰਹੇ ਹਾਂ, ਪਰ ਅਜੇ ਤੱਕ ਸਾਨੂੰ ਇਨਸਾਫ ਹੀ ਨਹੀਂ ਮਿਲਿਆ ਅਤੇ ਕੁੱਟਮਾਰ ਕਰਨ ਵਾਲਿਆਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਨਾ ਹੀ ਉਹਨਾਂ ਦੀ ਕੋਈ ਗ੍ਰਿਫਤਾਰੀ ਹੋਈ ਹੈ। ਉਧਰ ਤੁਹਾਨੂੰ ਦੱਸ ਦਈਏ ਕਿ ਪੀੜਤ ਲੜਕੇ ਦੀ ਦਾਦੀ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡਾ ਮੁੰਡਾ ਤਾਂ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ, ਪਰ ਸਾਨੂੰ ਇਨਸਾਫ ਹੀ ਨਹੀਂ ਮਿਲ ਰਿਹਾ। ਅਸੀਂ ਸਿਰਫ ਇਨਸਾਫ ਚਾਹੁੰਦੇ ਹਾਂ ਅਤੇ ਖਬਰ ਦੇ ਨਾਲ ਨਾਲ ਐਫ I R the copy ਨੱਥੀ ਕੀਤੀ ਗਈ ਹੈ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਦਾਦੀ ਤੇ ਭੂਆ ਨੇ ਮੀਡੀਆ ਨੂੰ ਹੋਰ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਸੁਣੋ।
ਕਿਆ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਲਲਿਤ ਸ਼ਰਮਾ ਜੀ ਤੇ ਮੈਂ ਸਰਪੰਚ ਯੂਨੀਅਨ ਪੰਜਾਬ ਤੋਂ ਜ- ਜਨਰਲ ਸੈਕਟਰੀ ਹਾਂ। ਹਾਂਜੀ, ਮੇਰਾ ਨਾਮ ਲਲਿਤ ਕੁਮਾਰ ਸ਼ਰਮਾ ਤੇ ਅਸੀਂ ਉਰੇ ਐਸਐਸਪੀ ਦਫ਼ਤਰ ਆਏ ਹਾਂ। ਜਿਹੜਾ ਇੱਕ ਪਰਚਾ ਕਟਿਆ ਸੀ ਤੇਈ ਚੌਵੀ ਦਾ ਤੇ ਧਾਰਾ 'ਚ ਵਾਧਾ ਹੋਇਆ। ਅੱਜ ਜਿਹੜਾ ਮੁੰਡਾ ਸਾਡਾ ਵੈਂਟੀਲੇਟਰ ਤੇ ਪਿਆ ਤੇ ਉਹਦੇ ਨਾਲ ਕੁੱਟਮਾਰ ਕੀਤੀ ਚਾਰ ਪੰਜ ਬੰਦਿਆਂ ਨੇ।
ਕਿਹੜੇ ਥਾਣੇ 'ਚ ਪਰਚਾ ਕਰਾਇਆ ਸੀਗਾ ਜੀ?
ਥਾਣਾ ਕੋਤਵਾਲੀ ਦੇ ਵਿੱਚ ਹੈ ਤੇ ਚੌਂਕੀ ਜਿਹੜੀ ਪੈਂਦੀ ਹੈ ਮਹਿਲ ਦੀ ਬੈਕ ਸਾਈਡ ਹੈ ਜਿਹੜੀ ਦਰਸ਼ਨ ਨਗਰ ਦੇ ਵਿੱਚ, ਤੇ ਉੱਥੇ ਉਹ ਮੁੰਡੇ ਦੀ ਹਾਲਤ ਬੜੀ ਗੰਭੀਰ ਹੈ ਤੇ ਨਾ ਕੋਈ ਐਸਐਚਓ ਸੁਣਵਾਈ ਕਰ ਰਿਹਾ, ਨਾ ਕੋਈ ਉੱਚ ਅਧਿਕਾਰੀ ਸੁਣਵਾਈ ਕਰ ਰਿਹਾ। ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲਣ ਆਏ ਹਾਂ ਸਾਰੇ ਬੰਦੇ ਕਿ ਸਾਡੀ ਜਿਹੜੀ ਗ- ਬੰਦਿਆਂ ਦੀ ਗ੍ਰਿਫਤਾਰੀ ਕੀਤੀ ਜਾਵੇ ਤੇ ਗ੍ਰਿਫਤਾਰੀ ਦੇ ਨਾਲ ਉੱਥੇ ਜਿਹੜੇ ਬੰਦੇ ਨੇ ਸਾਡੇ ਬੰਦਿਆਂ ਨੂੰ ਇਨਸਾਫ ਦਿਵਾਇਆ ਜਾਵੇ, ਕਿਉਂਕਿ ਉਹ ਅੱਜ ਜ਼ਿੰਦਗੀ ਦੀ ਔਰ ਮੌਤ ਦੀ ਲੜਾਈ ਲੜ ਰਿਹਾ। ਜੇ ਇਨਸਾਫ ਨਾ ਮਿਲਿਆ।
ਤੁਹਾਡੇ ਕੀ ਲੱਗਦੇ ਆ ਇਹ ਜਿਨ੍ਹਾਂ ਪਰ ਹਮਲਾ ਹੋਇਆ?
ਇਹ ਸ- ਸਾਡੇ ਜਿਹੜੇ ਹੈਗੇ ਨੇ, ਅਸੀਂ ਜਥੇਬੰਦੀ ਵੱਲੋਂ ਆਏ ਹਾਂ। ਸਾਡੀ ਸਰਪੰਚ ਯੂਨੀਅਨ ਪੰਜਾਬ ਹੈ ਜਿਹਦੇ ਪ੍ਰਧਾਨ ਕਰਨ ਕੌੜਾ ਜੀ ਹੈ ਤੇ ਮੈਂ ਉਹਨਾਂ ਦਾ ਜਨਰਲ ਸੈਕਟਰੀ ਹਾਂ ਤੇ ਉਹਨਾਂ ਨੇ ਮੈਨੂੰ ਭੇਜਿਆ ਵੀ ਇਹਨਾਂ ਦੇ ਸਮਰਥਨ ਦੇ ਵਿੱਚ ਇਹਨਾਂ ਦੇ ਜਾ ਕੇ ਸਪੋਰਟ ਕਰੀਏ ਤੇ ਜੇ ਇਹਨਾਂ ਦੇ ਨਾਲ ਇਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਉਰੇ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ ਤੇ ਜੇ ਉਹ ਵੀ ਇਨਸਾਫ ਨਾ ਮਿਲਿਆ ਤਾਂ ਅਸੀਂ ਉੱਪਰ ਐਸਸੀ ਕਮਿਸ਼ਨ ਕੋਲ ਵੀ ਜਾਵਾਂਗੇ ਤੇ ਵੱਧ ਤੋਂ ਵੱਧ ਅਸੀਂ ਕੋਰਟਾਂ ਦੇ ਵਿੱਚ ਹੋਰ ਪ੍ਰੋਟੈਸਟ ਕਰਦੇ ਰਹਾਂਗੇ।
ਕਿਆ ਨਾਮ ਹੈ ਤੁਹਾਡਾ ਜੀ?
ਪੂਨਮ ਹੈ ਜੀ।
ਤੁਸੀਂ ਅੱਜ ਐਸਐਸਪੀ ਆਫਿਸ 'ਚ ਆਏ ਆ, ਕੀ ਮਾਮਲਾ ਹੈ, ਕਿਸ ਕਾਰਨ ਆਏ ਹੋ ਜੀ?
ਹਾਂਜੀ। ਮੁੰਡੇ ਦੀ ਮਾਰ ਕੁੱਟ ਕੀਤੀ ਹੈ ਜੀ ਸਾਡੇ ਨੇ।
ਕਿਹੜਾ ਮੁੰਡਾ ਜੀ, ਕੀ ਨਾਮ ਹੈ ਮੁੰਡੇ ਦਾ?
ਭਤੀਜਾ ਮੇਰਾ, ਅੰਕਿਤ ਨਾਮ ਆ ਉਹਦਾ।
ਕਿਹੜੇ ਮੁੰਡਿਆਂ ਨੇ ਕੁੱਟਿਆ ਜੀ, ਕੌਣ ਸੀਗੇ, ਕਿਆ ਰੰਜਿਸ਼ ਸੀਗੀ?
ਦਰ ਕੁਟੀਆ ਦਰ ਕੁਟੀਆ ਦੇ ਨੇ ਜੀ ਉਹ ਮੁੰਡੇ। ਅਸੀਂ ਅਮਰਦਰਸ਼ਨ ਕਲੋਨੀ ਦੇ ਰਹਿਣ ਵਾਲੇ ਹਾਂ, ਉਹ ਦਰ ਕੁਟੀਆ ਦੇ ਨੇ।
ਕਿਉਂ, ਕਿੰਨੇ ਮੁੰਡੇ ਸੀਗੇ ਜੀ?
ਚਾਰ ਪੰਜ ਮੁੰਡੇ ਨੇ ਜੀ ਉਹ।
ਕਿਆ ਨਾਮ ਆ ਉਹਨਾਂ ਦੇ?
ਨਾਮ ਉਹਨਾਂ ਦਾ ਪਤਾ ਨਹੀਂ ਜੀ, ਇੱਕ ਦੇ ਤਾਂ ਡੈਡੀ ਦਾ ਨਾਮ ਪਤਾ ਸਾਨੂੰ, ਵਿਕਰਮ ਹੈ।
ਤੇ ਕਿੰਨੇ ਮਹੀਨੇ ਹੋ ਗਏ ਇਸ ਗੱਲ ਨੂੰ ਜੀ?
ਦੋ ਮਹੀਨੇ ਹੋ ਜਾਣਗੇ ਦਸ ਤਰੀਕ ਨੂੰ।
ਦੋ ਮਹੀਨੇ ਹੋ ਜਾਣਗੇ ਜੀ, ਹੁਣ ਦਸ ਤਰੀਕ ਆਊਗੀ ਜਿਹੜੀ। ਬਹੁਤ ਬੁਰੀ ਹਾਲਤ ਹੈ ਸਾਡੇ ਮੁੰਡੇ ਦੀ, ਮੌਤ ਨੇੜੇ ਆ, ਜ਼ਿੰਦਗੀ ਦੂਰ ਆ ਉਹਦੀ। ਅਸੀਂ ਥਾਣਿਆਂ 'ਚ ਧੱਕੇ ਖਾ ਰਹੇ ਹਾਂ, ਵਾਰ-ਵਾਰ ਜਾ ਰਹੇ ਹਾਂ ਇਕੱਠ ਕਰਕੇ, ਸਾਡੇ ਕੋਲੇ ਕਿਰਾਇਆ ਵੀ ਨਹੀਂ ਹੈ ਦੇਣ ਨੂੰ ਟੈਂਪੂਆਂ ਦਾ। ਅਸੀਂ ਬਹੁਤ ਗਰੀਬ ਆ ਜੀ। ਹੁਣ ਉਹਨਾਂ ਦੀ ਪਤਾ ਨਹੀਂ ਕੀ ਤਾਂ ਵਿੱਚ ਖੂਬੀ ਹੈਗੀ ਹੈ ਪੁਲਿਸ ਵਾਲਿਆਂ ਦੇ ਅੰਦਰ, ਪਤਾ ਨਹੀਂ ਪੈਸੇ ਖਾ ਰਹੇ ਨੇ, ਸਾਨੂੰ ਇਹ ਵੀ ਨਹੀਂ ਪਤਾ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਜ਼ਖਮ ਬਣ ਗਏ ਮੁੰਡੇ ਦੇ ਪਿੱਛੇ, ਟੂਈ ਦੇ ਪਿੱਛੇ ਪਏ ਪਏ ਦੋ ਮਹੀਨੇ ਹੋ ਗਏ।
ਕਿਹੜੀ ਜਗ੍ਹਾ ਦਾਖਲ ਆ ਜੀ? ਕਿਹੜੀ ਜਗ੍ਹਾ?
ਉਰੇ ਰਜਿੰਦਰਾ 'ਚ ਹੈ ਜੀ।
ਵੈਂਟੀਲੇਟਰ ਕਿੱਦਾਂ?
ਹਾਂਜੀ, ਵੈਂਟੀਲੇਟਰ ਤੇ ਲਾਇਆ ਹੋਇਆ, ਆਈਸੀਯੂ ਰੂਮ 'ਚ ਹੈ ਰਜਿੰਦਰਾ 'ਚ।
ਇਨਸਾਫ ਕੀ ਚਾਹੁੰਦੇ ਹੋ ਤੁਸੀਂ ਜੀ?
ਇਨਸਾਫ ਸਾਡਾ ਮੁੰਡਾ ਠੀਕ ਹੋਵੇ ਜੀ।
ਤੇ ਉਹ ਜਿਹੜੇ ਮੁੰਡੇ ਨੂੰ ਕੁੱਟਿਆ ਸੀਗਾ, ਹਲੇ ਪਕੜੇ ਨਹੀਂ ਗਏ ਜੀ?
ਨਹੀਂ ਪਕੜੇ ਨਹੀਂ ਗਏ ਜੀ, ਪਕੜਨੀ ਨਹੀਂ ਲੱਗ ਰਹੀ ਜੀ, ਪੁਲਿਸ ਗ੍ਰਿਫਤਾਰੀ ਨਹੀਂ ਕਰ ਰਹੀ ਉਹਨਾਂ ਦੀ। ਕੋਈ ਸਾਡੀ ਸੁਣਵਾਈ ਨਹੀਂ ਹੈ। ਸਾਨੂੰ ਸਮਾਂ ਐ ਕਹਿੰਦੇ ਨੇ, ਉਹ ਕਹਿੰਦੇ ਤੁਸੀਂ ਆਪ ਗੱਡੀਆਂ ਕਰਾ ਕੇ ਦਿਓ ਸਾਨੂੰ, ਤਾਂ ਅਸੀਂ ਫੜਾਂਗੇ ਉਹਨਾਂ ਨੂੰ ਜਾ ਕੇ। ਅਸੀਂ ਕਿੱਥੋਂ ਦੇਈਏ, ਸਾਡਾ ਤਾਂ ਮੁੰਡਾ ਮਰਿਆ ਪਿਆ ਜੀ। ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਸਾਡੀ ਇਹੀ ਮੰਗ ਆ, ਸਾਡਾ ਮੁੰਡਾ ਠੀਕ ਹੋਵੇ ਜੀ। ਹੱਥ ਜੋੜ ਕੇ ਬੇਨਤੀ ਹੈ।
ਸਰਕਾਰ ਤੋਂ ਕੀ ਇਨਸਾਫ ਮੰਗਦੇ ਤੁਸੀਂ? ਕਿਆ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਜੀ?
ਸਰਕਾਰ ਤੋਂ ਜੀ, ਸਰਕਾਰ ਨੇ ਤਾਂ ਬਸ ਬਹੁਤ ਘਟੀਆ ਕੰਮ ਕੀਤਾ ਹੋਇਆ, ਸਾਡੇ ਬਾਰੇ ਕੋਈ ਸੁਣਵਾਈ ਨਹੀਂ ਕਰ ਰਹੀ ਕੋਈ ਸਰਕਾਰ ਵੀ।
ਦੋ ਮਹੀਨੇ ਹੋ ਗਏ, ਰੋਜ਼ ਬੁਲਾ ਲੈਂਦੇ ਨੇ।
ਦੋ ਮਹੀਨੇ ਹੋ ਗਏ, ਹਰ ਇੱਕ ਅੱਗੇ ਹੱਥ ਜੋੜ ਰਹੇ ਹਾਂ ਅਸੀਂ, ਹਰ ਇੱਕ ਦੇ ਪੱਲੇ ਚੁੰਨੀਆਂ ਵੀ ਗੇਰ ਰਹੇ ਹਾਂ ਸਭ, ਸਾਡੇ ਮਗਰ ਕੋਈ ਨਹੀਂ ਲੱਗ ਰਿਹਾ, ਕੋਈ ਸਰਕਾਰਾਂ ਨਹੀਂ ਲੱਗ ਰਹੀ, ਕੋਈ ਕੁਛ ਨਹੀਂ ਲੱਗ ਰਿਹਾ।
ਗਏ ਸੀਗੇ?
ਹਾਂਜੀ, ਅਸੀਂ ਵੋਟਾਂ ਵੀ ਠੁੱਕ ਕੇ ਪਾਈਆਂ ਨੇ।
ਕਿਤੇ ਕਿਹਦੇ ਕੋਲ ਗਏ ਸੀਗੇ? ਕਿਸੇ ਐਮਸੀ ਕੋਲ ਜਾਂ ਐਮਐਲਏ ਕੋਲ ਗਏ ਸੀਗੇ ਤੁਸੀਂ?
ਗਏ ਸੀ ਜੀ, ਸਾਰੇ ਪਾਸੇ ਗਏ ਸੀ। ਉਹ ਕਹਿੰਦਾ ਉਹਦਾ ਫੋਨ ਆਇਆ ਹੋਇਆ, ਉਹਦੀ ਸਿਫਾਰਸ਼ ਲੱਗੀ ਹੋਈ ਆ। ਸਿਫਾਰਸ਼ਾਂ ਉਹਨਾਂ ਦੀ ਕੰਮ ਕਰ ਰਹੀਆਂ ਨੇ, ਸਾਡੀ ਕੋਈ ਸਿਫਾਰਸ਼ ਨਹੀਂ ਹੈ।
ਅੱਕ ਕੇ ਇੱਥੇ ਆਏ ਆ।
ਅੱਕ ਕੇ ਹਾਰ ਕੇ ਅਸੀਂ ਉਰੇ ਆਏ ਆ ਜੀ ਡੀਸੀ ਦਫ਼ਤਰ 'ਚ, ਵੀ ਇੱਥੇ ਸਾਡੀ ਸੁਣਵਾਈ ਹੋਊਗੀ ਹੁਣ।
ਕਿਆ ਨਾਮ ਹੈ ਮਾਤਾ ਜੀ ਤੁਹਾਡਾ ਜੀ?
ਮੇਰਾ ਨਾਮ ਕਲਾਵਤੀ ਹੈ।
ਕੀ ਮਾਮਲਾ ਜੀ, ਤੁਸੀਂ ਅੱਜ ਐਸਐਸਪੀ ਆਫਿਸ 'ਚ ਆਏ ਆ ਜੀ?
ਅਸੀਂ ਦੁਖੀ ਹੋ ਕੇ ਆਏ ਜੀ। ਮੇਰਾ ਪੋਤਾ ਮਾਰ ਕੇ ਸੁੱਟ ਰੱਖਿਆ ਪੰਜ ਛੇ ਬੰਦੇ ਰਲ ਕੇ, ਔਰ ਉਹ ਸਿਰ ਸਰ ਪੰਤਾ, ਉਹਦੇ ਕੋਈ ਕੋਈ ਨਾੜੀ ਚੱਲ ਰਹੀ ਹੈ, ਸਾਹ ਚੱਲ ਰਿਹਾ, ਬਾਕੀ ਤਾਂ ਬਿਲਕੁਲ ਖਤਮ ਹੈ ਉਹ।
ਕਿੱਥੇ ਰਹਿਣ ਵਾਲੇ ਹੋ ਤੁਸੀਂ ਜੀ?
ਹਾਂਜੀ,
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਉਹ ਰਕਮ ਮਾਜਰਾ ਚੌਂਕ ਹੈ ਜੀ।
ਅਮਰਦਰ ਸਿੰਘ ਕਲੋਨੀ ਰਹਿਣ ਵਾਲੇ ਆ।
ਮੈਂ ਵਾਲੀ ਹਾਂ ਤੇ ਮੇਰਾ ਮਹੱਲਾ ਅੰਮ੍ਰਿਤ ਕ੍ਰਿਸ਼ਨ ਕਲੋਨੀ ਆ, ਨੇੜੇ ਬੁੱਢਾ ਦ- ਦਲ ਗਰਾਊਂਡ ਹੈਗਾ।
ਜਿਹੜੇ ਮੁੰਡੇ ਤੇ ਹਮਲਾ ਹੋਇਆ, ਤੁਹਾਡਾ ਕੀ ਲੱਗਦਾ ਜੀ?
ਮੇਰਾ ਪੋਤਾ ਜੀ, ਮੇਰਾ ਪੋਤਾ ਹੈ।
ਜਿਹੜੇ ਮੁੰਡਿਆਂ ਨੂੰ ਕੁੱਟਿਆ ਹੈ ਤੇ ਉਹ
ਉਹ ਸਾਡੇ ਨੇੜੇ ਕਲੋਨੀ ਹੈ ਜੀ, ਉੱਥੇ ਦੇ ਰਹਿਣ ਵਾਲੇ ਨੇ।
ਕਿਹੜੀ ਕਲੋਨੀ ਜੀ?
ਉਹ ਪਹਿਲਾਂ ਵੀ ਸਾਨੂੰ ਚੈਲੰਜ ਦਿੰਦੇ ਨੇ ਵੀ ਅਸੀਂ ਮਾਰਨਾ ਹੀ ਮਾਰਨਾ, ਅਸੀਂ ਬਦਲਾ ਲੈਣਾ। ਉਹਨਾਂ ਦੇ ਕੰਮ ਹੀ ਇਹ ਹੈ, ਉਹ ਗੁੰਡਾਗਰਦੀਆਂ ਕਰਦੇ ਨੇ ਬਹੁਤ ਜ਼ਿਆਦਾ। ਉਹ ਸਾਲ ਛੇ ਮਹੀਨੇ ਚ ਦੋ ਚਾਰ ਕਰ ਹੀ ਦਿੰਦੇ ਕੰਮ ਇਹ।
ਕਿੰਨੇ ਮਹੀਨੇ ਹੋ ਗਏ ਜੀ ਇਸ ਗੱਲ ਨੂੰ?
ਹੁਣ ਤੇ ਇਹ ਦੂਜਾ ਮਹੀਨਾ ਹੋ ਗਿਆ ਜੀ, ਪੰਜ ਮਈ ਤੋਂ ਦਸ ਤਾਰੀਖ ਸੀ।
ਇਨਸਾਫ ਨਹੀਂ ਮਿਲਿਆ ਤੁਹਾਨੂੰ ਜੀ?
ਸਾਨੂੰ ਕੋਈ ਇਨਸਾਫ ਨਹੀਂ ਮਿਲਿਆ, ਬਿਲਕੁਲ ਵੀ ਨਹੀਂ ਮਿਲਿਆ। ਅਸੀਂ ਦਰ ਦਰ ਇਸ ਹਰੇਕ ਦਰ ਦੇ ਉੱਤੇ ਜਾ ਕੇ ਅਸੀਂ ਰੋਏ ਆ। ਹਰੇਕ ਸਾਨੂੰ ਆਸ਼ਵਾਸਨ ਦਿੰਦੇ ਰਹਿੰਦੇ, ਮਾਤਾ ਕੋਈ ਨਹੀਂ ਘਬਰਾਓ ਨਾ, ਕੱਲ੍ਹ ਨੂੰ ਹੋ ਜਾਊਗਾ, ਪਰਸੋਂ ਨੂੰ ਚੱਕ ਲਿਆਵਾਂਗੇ, ਉੱਥੇ ਫਲਾਣੀ ਜਗ੍ਹਾ ਬੈਠੇ। ਸਾਡੀ ਕੋਈ ਸੁਣਵਾਈ ਨਹੀਂ ਹੋਣ ਲੱਗ ਰਹੀ।
ਇਨਸਾਫ ਕੀ ਚਾਹੁੰਦੇ ਹੋ ਤੁਸੀਂ ਜੀ?
ਅਸੀਂ ਇਨਸਾਫ ਚਾਹੁੰਦੇ ਹਾਂ, ਸਾਡਾ ਬੱਚਾ ਠੀਕ ਹੋ ਜਾਵੇ।
ਠੀਕ ਹੈ ਜੀ।